ਲੁਧਿਆਣੇ ਦੇ ਇੱਕ ਪਾਰਕ ਦੇ ਵਿੱਚ ਇੱਕ ਕਤਲ ਹੋਇਆ ਜੀ, ਕਹਿੰਦੇ ਮੋਸਟ ਵਾਂਟਡ ਸੀ Pradeep Billa ਅਤੇ ਨਾਲ ਦੋ ਬੀਬੀਆਂ ਵੀ ਸੀਗੀਆਂ ਅਤੇ ਕੋਈ ਸਕੂਟੀ 'ਤੇ ਆਏ ਅਤੇ ਗੋਲੀਆਂ ਸਿਰ 'ਚ ਮਾਰ ਕੇ ਚਲੇ ਗਏ ਆ। ਬੀਬੀਆਂ ਤਾਂ ਉੱਥੋਂ ਨੱਸ ਗਈਆਂ ਨਾਲ ਦੀ ਨਾਲ, ਪਰ ਪੁਲਿਸ ਨੇ ਬਾਅਦ ਦੇ ਵਿੱਚ ਫਰੋਲਾ ਫਰੋਲੀ ਕੀਤੀ ਅਤੇ ਉਹਦੇ ਕੋਲੋਂ ਵੀ ਪਿਸਟਲ ਨਿਕਲਿਆ। ਹੁਣ ਇਹ ਪਤਾ ਨਹੀਂ ਲੱਗਿਆ ਕਿ ਕੌਣ ਉਹਨੂੰ ਮਾਰ ਗਿਆ ਅਤੇ ਕੌਣ ਉਹ ਬੀਬੀਆਂ ਨਾਲ ਵਾਲੀਆਂ ਕੌਣ ਸੀਗੀਆਂ ਅਤੇ ਉਹ ਕਿੱਧਰ ਨੂੰ ਚੱਲ ਗਈਆਂ ਫਿਰ।
ਨਹੀਂ ਚਲੋ ਬੀਬੀਆਂ ਦਾ ਮੁੱਦਾ, ਤੁਸੀਂ ਬੀਬੀਆਂ ਦਾ ਮੁੱਦਾ ਵੱਡਾ ਨਾ ਬਣਾਓ, ਬੀਬੀਆਂ ਵਾਲੇ ਮਾਮਲੇ 'ਚ ਨਾ ਪਾਓ।
ਹੂੰ ਚੱਲ ਬੀਬੀਆਂ ਵਾਲਾ ਮੁੱਦਾ ਛੋਟਾ ਰੱਖ ਲੈਂਦੇ ਹਾਂ।
ਨਹੀਂ ਵੈਸੇ ਵੀ ਠੀਕ ਹੈ, ਗੱਲ ਗੱਲ ਤੁਹਾਡੀ 'ਚ ਵੀ ਦਮ ਹੈ, ਪਰ ਬੀਬੀਆਂ ਵਾਲੇ ਮਾਮਲੇ 'ਚ ਜ਼ਿਆਦਾ ਬੰਦਾ ਉਲਝ ਜਾਂਦਾ ਨਾ ਵੀ ਉਹ ਬਈ ਕੌਣ ਸੀ, ਜ਼ਿਆਦਾ ਧਿਆਨ ਉਧਰ ਚਲੇ ਜਾਂਦਾ ਨਾ ਆਡੀਅੰਸ ਦਾ।
ਹੂੰ।
ਚਲੋ ਉਹ ਵੀ ਦੇਖ ਲੈਂਦੇ ਹਾਂ। ਸਵਾਲ ਤੇ ਇਹ ਹੋਣਾ ਚਾਹੀਦਾ, ਤੁਸੀਂ ਕਹਿ ਰਹੇ ਹੋ ਵਾਂਟਡ ਹੈ, ਜਿਹੜਾ ਬੰਦਾ ਵਾਂਟਡ ਹੈ ਉਹ ਉਸੇ ਸ਼ਹਿਰ ਦਾ ਹੀ ਹੈ ਜਿੱਥੇ ਮਰਿਆ, ਉਸੇ ਸ਼ਹਿਰ ਦਾ ਪਾਰਕ ਹੈ, ਛੇ ਮੁਕੱਦਮੇ ਉਹਦੇ ਤੇ, ਅਨਫੋਰਚੂਨੇਟਲੀ ਉਹਦਾ ਕਤਲ ਹੋ ਗਿਆ, ਡੱਬ 'ਚ ਉਹਦੇ ਵੀ ਪਿਸਟਲ ਲੱਗਾ ਸੀ, ਅਨਫੋਰਚੂਨੇਟਲੀ ਉਹਦਾ ਦਾ ਹੀ ਨਹੀਂ ਲੱਗਾ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਹੂੰ।
ਅੱਛਾ ਕਮਾਲ ਇਹ ਵੇਖੋ ਕਿ ਮਾਰਨ ਵਾਲਿਆਂ ਨੂੰ ਪਤਾ ਕਿ ਉਹ ਇੱਥੇ ਬੈਠਾ, ਤੇ ਜਿਨ੍ਹਾਂ ਲਈ ਵਾਂਟਡ ਹੈ ਉਹਨਾਂ ਨੂੰ ਕੋਈ ਪਤਾ ਨਹੀਂ।
ਜੀ। ਉਹਨਾਂ ਨੂੰ ਨਹੀਂ ਪਤਾ ਨਹੀਂ।
ਕਮਾਲ ਹੈ ਯਾਰ, ਕਮਾਲ ਹੈ।
ਵਾਕਈ। ਹੂੰ।
ਆਖੇ ਜੀ ਅਸੀਂ ਚੱਲੇ ਆ ਬਈ ਪ੍ਰਹਾਰ ਕਰਨ, ਪ੍ਰਹਾਰ ਚੱਲ ਰਿਹਾ ਨਾ ਗੈਂਗਸਟਰਾਂ ਤੇ।
ਹੂੰ, ਜੀ। ਹਾਂ।
ਪ੍ਰਹਾਰ ਕਿਹੋ ਜਿਹਾ ਪ੍ਰਹਾਰ ਹੈ ਭਰਾ ਕਿ ਵਾਂਟਡ ਬੰਦਾ ਉਹ ਪਾਰਕਿੰਗ ਪਾਰਕ ਦੇ ਵਿੱਚ ਉੱਥੇ ਬੀਬੀਆਂ ਦੇ ਨਾਲ ਬੈਠਾ ਗੱਲਾਂ ਬਾਤਾਂ ਮਾਰ ਰਿਹਾ, ਧੁੱਪ ਸੇਕ ਰਿਹਾ, very very funny sunny day ਹੈ, ਤੇ ਉਧਰੋਂ ਬੰਦੇ ਆਉਂਦੇ ਨੇ, ਉਹ ਆਉਂਦੇ ਆਉਂਦੇ ਕਾਹਦੇ ਤੇ?
ਸੈਰ ਕਰਦਾ ਫਿਰਦਾ ਹੈ। ਹੂੰ। ਹੂੰ ਹੂੰ ਹੂੰ।
ਐਕਟਿਵਾ ਤੇ। ਲਓ ਹੱਦ ਹੋ ਗਈ ਹੈ ਯਾਰ, ਇਹ ਤੇ ਉਹ ਲੂਨਾ ਵਾਲਾ ਜ਼ਮਾਨਾ ਚਲਾ ਗਿਆ, ਨਹੀਂ ਤਾਂ ਕਾਤਲਾਂ ਨੇ ਲੂਨਾ ਤੇ ਵੀ ਆ ਜਾ ਕਰਨਾ ਸੀਗਾ।
ਐਕਟਿਵਾ ਤੇ ਜੀ। ਹੂੰ। ਨਹੀਂ, ਇਸ ਜ਼ਮਾਨੇ 'ਚ ਇਹ ਗੱਲ ਤਾਂ ਨਹੀਂ ਭੁੱਲ ਸਕਦੇ, ਇਸ ਜ਼ਮਾਨੇ 'ਚ ਵੀ ਬੰਬ ਸਿੱਟਣ ਵਾਲੇ ਆਟੋ 'ਤੇ ਆ ਜਾਂਦੇ ਆ। ਖੈਰ ਇਹ ਵੀ ਯਾਦ ਰੱਖਣਾ ਪੈਣਾ।
ਆ ਉਹ ਆਟੋ ਤੇ ਵੀ ਆਏ ਨੇ, ਬਿਲਕੁਲ ਵੈਰੀ ਰਾਈਟ ਵੀ ਬਿਲਕੁਲ ਇਤਿਹਾਸ ਦੇ ਵਿੱਚ ਦਰਜ ਹੋਏਗਾ ਸਰ ਕਿ ਆਟੋ ਤੇ ਬੰਬ ਸੁੱਟ ਕੇ ਗਏ ਨੇ ਇੱਥੇ, ਤੇ ਐਕਟਿਵਾ ਤੇ ਆ ਕੇ ਬੰਦਾ ਮਾਰ ਕੇ ਗਏ ਨੇ।
ਜੀ, ਇਹ ਵੀ ਯਾਦ ਰੱਖਣਾ ਪੈਣਾ ਆਪਾਂ ਨੂੰ। ਜੀ। ਬੰਦਾ ਮਾਰ ਕੇ ਗਏ ਨੇ, ਬਿਲਕੁਲ।
ਉਹੀ ਮੈਂ ਕਹਿੰਦਾ ਵੀ ਲੂਨਾ ਵਾਲਾ ਦੌਰ ਚਲਾ ਗਿਆ, ਨਹੀਂ ਤਾਂ ਚੱਲ ਮੇਰੀ ਲੂਨਾ ਹੋਇਆ ਕਰਨਾ ਸੀ।
ਹੂੰ।
ਵੀ ਲੂਨਾ ਤੇ ਆਏ ਜੀ, ਮੋਪੜ ਤੇ ਆਏ, ਬੰਦਾ ਮਾਰ ਕੇ ਤੇ ਉਹ ਗਏ ਨੇ। ਹੱਦ ਹੋ ਗਈ ਹੈ ਸਾਹਿਬ। ਮਤਲਬ ਕਿ ਸਵਾਲਾਂ ਦਾ ਵੱਡਾ ਸਵਾਲ ਤੇ ਉਹ ਕਿ ਜਿਸ ਸ਼ਹਿਰ ਦੇ ਵਿੱਚ ਜਿਸ ਪੁਲਿਸ ਨੂੰ ਉਹ ਵਾਂਟਡ ਹੈ ਉਹਦਾ ਕੋਈ ਪਤਾ ਸੁਰ ਨਹੀਂ, ਜਿਨ੍ਹਾਂ ਨੇ ਮਾਰਨਾ ਸੀ ਉਹਨਾਂ ਨੂੰ ਪਤਾ ਸੀ ਉੱਥੇ ਬੈਠਾ ਹੈ, ਉਹਦੇ ਡੱਬ ਦੇ ਵਿੱਚ ਹਥਿਆਰ ਲੱਗਾ ਹੈ, ਕੱਢਣ ਦਾ ਮੌਕਾ ਹੀ ਨਹੀਂ ਮਿਲਿਆ, ਸਾਈਡ ਤੋਂ ਮਾਰੀ ਹੈ, ਸਾਈਡ ਤੋਂ ਹੀ ਕੱਢਤੀ ਹੈ, ਉੱਥੇ ਫੁੜਕ ਗਿਆ, ਲਾ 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 ਹੋ ਗਈ।
ਹੂੰ। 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 ਹੁਣ ਉਹ ਵਾਂਟਡ ਹੋ ਜਾਣਗੇ, ਹੁਣ ਉਹ ਪਤਾ ਨਹੀਂ ਲੱਭਣਗੇ ਕਿ ਨਹੀਂ।
ਹਾਂਜੀ ਨਹੀਂ, ਮੇਰੀ ਜਿੰਨੀ ਕੁ ਜਾਣਕਾਰੀ ਆ ਕਿ ਬੰਦੇ ਤੇ ਉਹ ਫੜੇ ਗਏ ਨੇ, ਹੋ ਸਕਦਾ ਕਿ ਪੁਲਿਸ ਕੋਈ ਥੋੜਾ ਲੇਟ ਜਾਂ ਇੱਧਰ ਉੱਧਰ, ਜਾਂ ਹੋ ਸਕਦਾ ਕੋਈ ਨੇੜ ਦੇ ਬੰਦੇ ਜਿਹੜੇ ਆ ਉਹ ਡਿਟੇਨ ਕੀਤੇ ਆ, ਮੇਰੀ ਜਿੰਨੀ ਕੁ ਜਾਣਕਾਰੀ ਆ।
ਹੂੰ। ਜੀ।
ਪਰ ਇਹ ਬੜੇ ਵੱਡੇ ਸਵਾਲ ਹੋ ਜਾਂਦੇ ਨੇ ਸਭ ਕਿ ਇਸ ਤਰ੍ਹਾਂ ਦੇ ਕ੍ਰਿਮੀਨਲ ਜਿਹੜੇ ਆ ਉਹਦੇ ਤੇ ਪੰਜ ਛੇ ਮੁਕੱਦਮੇ ਸਨ, ਕੋਈ ਇੱਕ ਮੁਕੱਦਮਾ ਨਹੀਂ ਸੀ।
ਹੂੰ। ਜੀ।
ਵੈਸੇ ਦੱਸਦੇ ਇਹਦੇ ਭਰਾ ਨੇ ਪਹਿਲਾਂ ਸੁਸਾਈਡ ਕੀਤੀ ਸੀ, ਗਰੀਬ ਸੀ ਘਰੋਂ, ਤੇ ਉਸ ਤੋਂ ਬਾਅਦ ਫਿਰ ਇਹ ਵੀ ਇਸੇ ਰਸਤੇ ਤੁਰ ਪਿਆ।
ਹੂੰ।
ਹੁਣ ਬੜਾ ਵੱਡਾ ਸਵਾਲ, ਬੜਾ ਵਾਜਬ ਸਵਾਲ ਇਹ ਹੁਆ ਕਿ ਜੇ ਇਦਾਂ ਦੇ ਵਾਂਟਡ ਬੰਦੇ ਪਾਰਕਾਂ 'ਚ ਬੈਠੇ ਨੇ ਤੇ ਫਿਰ ਤੇ ਰੱਬ ਹੀ ਰਾਖਾ ਹੈ, ਫਿਰ ਤੇ ਰੱਬ ਹੀ ਰਾਖਾ ਹੈ।
ਜੀ। ਹੂੰ।
ਹੁਣ ਉਹਦੇ ਕੋਲ ਵੀ ਆ ਪਾਰਕ ਦੇ ਵਿੱਚ ਇੱਕ ਪਬਲਿਕ ਪਲੇਸ 'ਚ ਜੇ ਮੰਨ ਲਓ ਗੈਂਗਵਾਰ ਹੋ ਜਾਂਦੀ, ਸੋਚ ਕੇ ਦੇਖੋ, ਉਹਨੂੰ ਪਤਾ ਲੱਗ ਜਾਂਦਾ, ਉਹ ਸੰਭਲ ਜਾਂਦਾ, ਕੋਈ ਓਟ ਲੈ ਲੈਂਦਾ, ਉਹ ਕਿਸੇ ਬੈਂਚ ਦੇ ਉਹਲੇ ਬਹਿ ਜਾਂਦਾ ਜਾ ਕੇ ਗੋਡੀ ਲਾ ਕੇ, ਫਿਰ ਉਧਰੋਂ ਉਹ ਮਾਰਦਾ, ਉਧਰੋਂ ਉਹ ਮਾਰਦਾ, ਤੇ ਵਿੱਚ ਸੰਨੇ ਕੋਈ ਸੈਰ ਕਰਨ ਗਿਆ ਜਾਂ ਆਪਣੇ ਪੋਤੇ ਪੋਤੀ ਨੂੰ ਘੁਮਾਉਣ ਗਿਆ, ਉਹ ਵਲੇਟੇ ਚ ਆ ਜਾਵੇ, ਕੌਣ ਜ਼ਿੰਮੇਵਾਰ ਹੈ ਸਰ?
ਹੂੰ। ਤੇ ਕਿਸੇ ਹੋਰ ਦਾ। ਜੀ। ਹੂੰ ਹੂੰ। ਹੂੰ। ਹੂੰ।
ਤਾਂ ਗੱਲ ਇਹ ਹੈ ਕਿ ਪ੍ਰਹਾਰ ਨੂੰ ਥੋੜਾ ਜਿਹਾ ਦੇਖਣ ਦੀ ਜ਼ਰੂਰਤ ਹੈ ਕਿ ਭਾਈ ਜਿੱਥੇ ਪ੍ਰਹਾਰ ਕਰਨ ਦੀ ਲੋੜ ਹੈ ਉੱਥੇ ਕਰੋ। ਅੱਜ ਕੱਲ੍ਹ ਇੱਕ ਥਾਂ ਤੇ ਮਿਸਲ ਸਤਲੁਜ ਵਾਲੇ ਜਿਹੜੇ,
ਹੂੰ।
ਠੀਕ ਹੈ ਨਾ ਜੀ, ਉਹ ਧਰਨਾ ਲਾਈ ਬੈਠੇ ਸਨ ਝੰਜੇੜੀ ਪਿੰਡ ਦਾ, ਕਹਿੰਦੇ ਕਿ ਨੌਜਵਾਨ ਜਿਹੜਾ ਉਹ ਨਜਾਇਜ਼ ਹੀ ਚੱਕਿਆ।
ਆ ਮਿੱਤਰ ਵੀ ਦੱਸ ਰਹੇ, ਕਹਿੰਦੇ ਜਿਹੜੇ ਸੁਧਰ ਰਹੇ ਆ, ਕਹਿੰਦੇ ਉਹਨਾਂ ਨੂੰ ਵੀ ਚੱਕੀ ਫਿਰਦੇ ਆ।
ਮੈਂ ਤੇ ਵੇਖੋ ਇਹਦੇ ਤੇ ਕੱਲ ਵੀ ਆਪਣਾ ਟੇਕ ਦਿੱਤਾ ਹੈ ਕਿ ਜੇ ਤੁਸੀਂ ਵਾਰ-ਵਾਰ ਕਦੇ ਪ੍ਰਹਾਰ ਚਲਾ ਦਿੱਤਾ, ਕਦੇ ਵਾਰ ਚਲਾ ਦਿੱਤਾ, ਕਦੇ ਕੁਝ ਚਲਾ ਦਿੱਤਾ, ਕਦੇ ਕੁਝ ਚਲਾ ਦਿੱਤਾ, ਉਧਰ ਚੱਕ ਲਿਆ, ਉਧਰ ਚੱਕ ਲਿਆ, ਅਖੀਰ ਅਗਲਾ ਬੰਦਾ ਘਰੋਂ ਨਿਕਲ ਜਾਂਦਾ।
ਹੂੰ।
ਅਸੀਂ ਵੀ ਇਦਾਂ ਹੀ ਹੋਏ ਸਾਂ ਜਦੋਂ ਸਰ ਛੋਟੇ ਪਹਿਲਾਂ ਮੁਕੱਦਮੇ 'ਚ ਪੈ ਗਏ, ਗਲਤੀ ਸੀ, ਪਰ ਬਾਅਦ ਦੇ ਵਿੱਚ ਜਦੋਂ ਘਰ ਬਹਿਣ ਲੱਗੇ, ਇਧਰੋਂ ਆ ਕੇ ਚੱਕ ਕੇ ਲੈ ਗਏ, ਹਰਿਆਣੇ ਵਾਲੇ ਲੈ ਗਏ, ਰਾਜਸਥਾਨ ਵਾਲੇ ਲੈ ਗਏ, ਸ਼ੁਕਰ ਕਰੋ ਪਾਕਿਸਤਾਨ ਵਾਲੇ ਨਹੀਂ ਸੀ ਆਉਂਦੇ, ਨਹੀਂ ਤਾਂ ਉਹ ਵੀ ਲੈ ਜਾਂਦੇ ਚੱਕ ਕੇ।
ਹੂੰ। ਜੀ। ਹੂੰ। ਜੀ।
ਅਸੀਂ ਤੇ ਪਜ਼ਲ ਹੋ ਗਏ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕਿਹੜੀ ਆ ਗਈ ਆ, ਕਿਹੜੇ ਲੈ ਗਏ ਨੇ।
ਹੂੰ। ਹੂੰ।
ਪਿਓ ਫਾਹੇ ਚੜੇ ਆ, ਉਹਨਾਂ ਨੂੰ ਵੀ ਨਾਲ ਬਹਾ ਲੈਣਾ, ਤਾਂ ਮਤਲਬ ਕਿ ਫਿਰ ਖੀਰ ਆ ਗਿਆ, ਸੁੱਟੋ ਜ਼ਮਾਨਤਾਂ ਜਮਾਨਤਾਂ, ਨਿਕਲੋ ਆਪਦਾ, ਕਿਹੜੇ ਚੱਕਰਾਂ 'ਚ ਪਏ ਆ।
ਘਰਦਿਆਂ ਨੂੰ ਬਿਲਕੁਲ। ਦੇਖੋ ਕਈ ਵਾਰੀ ਬੰਦਾ ਮਜਬੂਰ ਹੋ ਕੇ ਵੀ ਉਸ ਰਾਹ ਨੂੰ ਤੁਰਦਾ ਹੈ।
ਤੇ ਫਿਰ ਸਰ ਇਹੀ ਚੀਜ਼ ਹੁੰਦੀ ਆ। ਮੈਂ ਤੇ ਸਿੱਧੀ, ਮੈਂ ਕਿਸੇ ਨੂੰ ਕੋਈ ਇਦਾਂ ਉਕਸਾ ਨਹੀਂ ਰਿਹਾ, ਪਰ ਮੈਂ ਤੁਹਾਨੂੰ ਫੈਕਚੁਅਲੀ ਜ਼ਿੰਦਗੀ ਦੀ ਇੱਕ ਕਹਾਣੀ ਦੱਸ ਰਿਹਾ।
ਜੀ।
ਜਦੋਂ ਤੁਸੀਂ ਕਿਸੇ ਨੂੰ ਵਾਰ-ਵਾਰ ਤੰਗ ਕਰੋਗੇ ਤਾਂ ਅਗਲਾ ਛੱਡ ਕੇ ਭਗੌੜਾ ਹੋ ਜਾਊਗਾ ਕਿ ਫਿਰ ਉਹ ਨਹੀਂ ਤਾਂ ਉਹ ਹੀ ਆ ਜਾ।
ਹੂੰ। ਜੀ। ਹੂੰ।
ਤਾਂ ਇਸ ਕਰਕੇ ਠੀਕ ਆ, ਅਸੀਂ ਕਿਉਂਕਿ ਪੁਲਿਸ ਦਾ ਕੰਮ ਹੈ, ਅਸੀਂ ਉਹਦੇ ਚ ਰੁਕਾਵਟ ਨਹੀਂ ਬਣ ਸਕਦੇ ਕਿ ਉਹਨਾਂ ਨੇ ਨਿਸ਼ਾਨਦੇਹੀ ਕਰਨੀ ਆ ਕਿਹੜਾ ਬੰਦਾ ਜਾਇਜ਼ ਹੈ ਕਿਹੜਾ ਨਜਾਇਜ਼ ਹੈ, ਉੱਥੋਂ ਤੱਕ ਠੀਕ ਆ।
ਜੀ।
ਤੁਸੀਂ ਪੁੱਛਗਿੱਛ ਕਰ ਸਕਦੇ ਹੋ, ਹਿਰਾਸਤ ਚ ਲੈ ਸਕਦੇ ਹੋ, ਠੀਕ ਹੈ ਨਾ ਜੀ।
ਹੂੰ।
ਆ ਤੁਸੀਂ ਕੋਈ ਕਿਸੇ ਦਾ ਕੋਈ ਗੈਜਟ ਚੈੱਕ ਕਰਨਾ ਕਰੋ, ਕੋਈ ਗੱਲ ਨਹੀਂ ਹੈ, ਪਰ ਇੱਕ ਦਹਿਸ਼ਤ ਪਾਉਣ ਵਾਸਤੇ, ਮਾਹੌਲ ਬਣਾਉਣ ਵਾਸਤੇ ਇਹ ਚੀਜ਼ਾਂ ਮਾੜੀਆਂ ਨੇ ਜੀ।
ਜੀ। ਹੂੰ। ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਬਹੁਤ ਮਿਹਰਬਾਨੀ ਦੋਸਤੋ, ਧੰਨਵਾਦ ਤੁਹਾਡਾ ਜੀ, ਮਿਹਰਬਾਨੀ। ਤੇ ਕਰਮਜੀਤ ਸਿੰਘ ਜੀ ਕਹਿੰਦੇ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਲੱਸੀ ਵਾਲਾ ਡੋਲੂ ਖੋਹ ਕੇ ਲੈ ਗਿਆ, ਕਹਿੰਦੇ ਉਹ ਵੀ ਤੇ ਤੁਹਾਡੀ ਪੋਸਟ ਆਹੋ।
ਉਹ ਤੇ ਜੱਗੋਂ ਤੇਰਵੀਂ ਆ ਬਾਈ, ਉਹ ਵੀ ਇਤਿਹਾਸ 'ਚ ਦਰਜ ਹੈ ਜੀ।
ਹੂੰ।
ਸਰ ਇੱਥੇ ਨਾ ਵੈਸੇ ਤੁਹਾਨੂੰ ਸ਼ਾਇਦ ਯਾਦ ਹੋਏਗਾ, ਬਠਿੰਡੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਖਬਰ ਆਈ ਸੀ ਕਈ ਸਾਲ ਪਹਿਲਾਂ ਕਿ ਉਹ ਜੋ ਖੈਰਾਤ ਵਾਲਾ ਉਹ ਨਹੀਂ ਹੁੰਦਾ, ਕਾਸਾ ਕਹਿ ਲਓ ਜਾਂ ਉਹ ਲੈ ਗਏ ਸਨ ਖੋਹ ਕੇ ਇੱਕ ਵਾਰੀ ਇੱਕ ਭਿਖਾਰੀ ਤੋਂ।
ਹੂੰ। ਹਾਂਜੀ ਹਾਂਜੀ। ਹੂੰ।
ਉਦੋਂ ਖਬਰ ਲੱਗੀ ਸੀ।
ਜੀ। ਆਹ ਆ ਵੀ ਦੇਖੋ ਓਡੀ ਵੱਡੀ ਖਬਰ ਹੀ ਹੈ ਲੱਸੀ ਵਾਲੀ, ਇਹ ਛੋਟੀ ਹੈ ਕੋਈ?
ਕਿੰਨੀ ਵਾਰੀ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਆ ਕਸ਼ਮੀਰੀ ਆਉਂਦੇ ਨੇ, ਇਹ ਇਹਨਾਂ ਨੂੰ ਲੁੱਟ ਖਸੁੱਟ ਦਾ ਸ਼ਿਕਾਰ ਬਣਾਇਆ ਗਿਆ ਸਰ।
ਹਾਂਜੀ ਹਾਂਜੀ।
ਇਹ ਵੀ ਤੇ ਲੋਕ ਨੇ ਸਰ। ਜਿਸ ਪੰਜਾਬ ਦੀ ਧਰਤੀ ਨੇ ਦੋ ਕਤਲ ਦੇਖੇ ਹੋਣ ਮਜ਼ਦੂਰਾਂ ਦੇ, ਜਿਹੜੇ ਲੈਂਟਰ ਪਾ ਕੇ ਆ ਰਹੇ ਸੀ, ਜਿਨ੍ਹਾਂ ਕੋਲ ਗਿਆਰਾਂ ਗਿਆਰਾਂ ਸੌ ਕੇ ਬਾਰਾਂ ਬਾਰਾਂ ਸੌ ਰੁਪਈਆ ਸੀਗਾ, ਦੋਨਾਂ ਨੂੰ ਮਾਰ ਦਿੱਤਾ ਜਾਂਦਾ ਹੈ।
ਹੂੰ। ਜੀ। ਹਾਂ ਹੂੰ।
ਦਿਹਾੜੀਦਾਰਾਂ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਰੁਪਏ ਦੀ ਦਿਹਾੜੀ ਲਾ ਕੇ ਆ ਰਿਆਂ ਨੂੰ।
ਜੀ।
ਸਰ ਇੱਥੇ ਕੁਝ ਵੀ ਹੋ ਸਕਦਾ ਹੈ।
ਹੂੰ।
ਉੱਥੇ ਸ਼ੁਕਰ ਕਰੋ ਵੀ ਉਹਨਾਂ ਨੂੰ ਛੱਡ ਗਏ ਨੇ ਗਰੀਬਾਂ ਨੂੰ, ਡੋਲੂ ਹੀ ਲੈ ਕੇ ਗਏ ਲੱਸੀ ਵਾਲਾ, ਕਿਤੇ ਉਹਨਾਂ ਨੂੰ ਵੀ ਚੁੱਕ ਕੇ ਨਹੀਂ ਲੈ ਗਏ ਕਿ ਤੁਸੀਂ ਕੀ ਕਰਨਾ ਇੱਥੇ, ਦੱਸੋ, ਆਜੋ ਨਾਲ ਹੀ ਬਹਿ ਜਾਓ ਕਾਰ 'ਚ।
ਹੂੰ।
ਕਮਾਲ ਹੋ ਗਈ।
ਹੂੰ।
ਉਹ ਕਹਿੰਦੇ ਵੀ ਅਸੀਂ ਤੇ ਉਹਨਾਂ ਨੂੰ ਰਿਕੁਐਸਟ ਵੀ ਕਰਦੇ ਰਹੇ ਕਿ ਵੀਰੇ ਇਹਦੇ 'ਚ ਲੱਸੀ, ਉਹ ਕਹਿੰਦੇ ਬਸ ਗੱਲ ਹੀ ਨਹੀਂ ਸੁਣੀ, ਉਹ ਕਾਰ 'ਚ ਆਏ ਨੇ ਨਾਲੇ ਵੀਆਈਪੀ ਚੋਰ ਨੇ ਜੀ।
ਜੀ।
ਉਹ ਕਹਿੰਦੇ ਭਾਵੇਂ ਲੱਸੀ ਹੋਵੇ ਤੁਹਾਡੀ ਲੱਸੀ ਕਰਨੀ ਅਸੀਂ।
ਹੂੰ।
ਉਹਨਾਂ ਨੇ ਤਾਂ ਸਿਸਟਮ ਦੀ ਲੱਸੀ ਕਰ ਦਿੱਤੀ ਹੈ। ਭਗਤੇ ਦੀ ਗੱਲ ਆ, ਤੁਹਾਨੂੰ ਪਤਾ ਬਠਿੰਡੇ ਤੋਂ ਸਾਈਡ ਤੇ ਭਗਤਾ, ਉਹ ਕਿਤੇ ਕੋਈ ਕਿਸੇ ਜ਼ਿਮੀਂਦਾਰ ਦੇ ਘਰੋਂ ਉਹ ਗਰੀਬ ਕੋਈ ਨਿਕਲਿਆ ਡੋਲੂ ਲੈ ਕੇ, ਉਹ ਪਿੱਛੋਂ ਕਾਰ ਆਈ ਆ, ਉਹਨਾਂ ਨੇ ਤੇ ਇੱਦਾਂ ਉਹਨਾਂ ਨੂੰ ਵਲੇਟਿਆ ਜਿਵੇਂ ਮੰਨ ਲਓ ਕਿ ਉਹ ਬੈਂਕ ਦੇ ਵਿੱਚੋਂ ਕੋਈ ਡੇਢ ਦੋ ਕਰੋੜ ਰੁਪਈਆ ਲੈ ਕੇ ਨਿਕਲੇ ਹੋਣ।
ਜੀ ਜੀ। ਹਾਂਜੀ ਹਾਂਜੀ। ਹੂੰ। ਹੂੰ।
ਲੱਸੀ ਵਾਲਾ ਡੋਲੂ ਲੈ ਗਏ ਨੇ ਸਾਹਿਬ।
ਕਮਾਲ ਹੈ।
ਹੈਂ, ਲੱਸੀਏ ਨੀ ਲੱਸੀਏ, ਅਸੀਂ ਕਿਹਨੂੰ ਦੁੱਖ ਦਸੀਏ ਬਈ, ਮਤਲਬ ਕਿ ਕਿਹਨੂੰ ਦੁੱਖ ਦਸੀਏ ਯਾਰ, ਵੀ ਡੋਲੂ ਲੱਸੀ ਵਾਲੇ ਹੀ ਖੋਏ ਜਾ ਰਹੇ ਨੇ।
ਹਾਸਾ ਵੀ ਆਉਂਦਾ ਤੇ ਤਕਲੀਫ ਵੀ ਆ ਵੀ ਯਾਰ। ਹੂੰ, ਕਿਹਨੂੰ ਦੁੱਖ ਦੱਸੀਏ, ਹਾਂ। ਹੂੰ।
ਕਮਾਲ ਹੋ ਗਈ ਹੈ ਯਾਰ, ਕਮਾਲ ਹੋ ਗਈ। ਇਦਾਂ ਤੇ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਜਰਦੇ ਦੀ ਪੁੜੀ ਵੀ ਹੱਟੀ ਤੋਂ ਲੈ ਕੇ ਤੇ ਨਾਲ ਕੋਈ ਨਾ ਕੋਈ ਬਾਉਂਸਰ ਰੱਖਿਆ ਕਰਨਾ ਕਿ ਕੋਈ ਰਾਹ 'ਚ ਜਰਦੇ ਦੀ ਪੁੜੀ ਨਾ ਖੋਹ ਕੇ ਲੈ ਜਾਵੇ।
ਹਾਂ। ਜੀ ਜੀ। ਮੈਂ ਤਾਂ ਕਮੈਂਟ ਤਾਂ
ਹੈਂ, ਹੁਣ ਲੱਸੀ ਕਿਸੇ ਦੇ ਘਰੋਂ ਲੈ ਕੇ ਜਾਣੀ ਆ, ਪਹਿਲੀ ਗੱਲ ਤੇ ਲੱਸੀ ਅੱਜ ਕੱਲ੍ਹ ਸਰ ਕੋਈ ਦਿੰਦਾ ਨਹੀਂ, ਘਰਾਂ 'ਚ ਆਮ ਹੁੰਦੀ ਨਹੀਂ।
ਦਿੰਦਾ ਨਹੀਂ। ਜੀ।
ਦੂਜੀ ਗੱਲ ਹੈ ਜੇ ਕਿਸੇ ਨੂੰ ਖੁਸ਼ਕਿਸਮਤੀ ਨਾਲ ਲੱਸੀ ਮਿਲ ਗਈ ਤੇ ਨਾਲ ਉਹਨੂੰ ਚਾਰ ਬੰਦੇ ਲਿਜਾਣੇ ਪਿਆ ਕਰਨੇ ਆ ਕਿ ਆ ਵੀਰ ਕਿੱਧਰ ਨੂੰ ਜਾਣਾ, ਉਹ ਆ ਜਾ ਤੁਰਿਆ ਉਹਨੇ ਫਲਾਣੇ ਦੇ ਘਰੋਂ ਲੱਸੀ ਲੈ ਆਈ ਹੈ।
ਜੀ ਜੀ।
ਹੈਂ, ਉਹ ਕਹਿਣਗੇ ਕੋਈ ਨਹੀਂ, ਦੋ ਬੰਦੇ ਆਪਾਂ ਹੋਰ ਜਿਹੜੇ ਉਹ ਖੜੇ ਨੇ ਮੋੜ ਤੇ ਉਹਨਾਂ ਨੂੰ ਲੈ ਚੱਲੀਏ ਨਾਲ ਕਿਤੇ। ਇਹ ਇਹ
ਮੇਰੇ ਕੋਲ ਹਥਿਆਰ ਹੀ ਨਹੀਂ, ਉਹਦੇ ਕੋਲ ਸ਼ਾਇਦ ਹੋਵੇ ਕੁਝ ਹੈ।
ਹਾਂਜੀ ਵੀ ਉਹ ਅੱਗੇ ਮਰੂਤੀ ਤੇ ਆਏ, ਹੋ ਸਕਦਾ ਕੋਈ ਡਿਫੈਂਡਰ ਤੇ ਆ ਕੇ ਨਾ ਖੋਹ ਕੇ ਲੈ ਜਾਵੇ ਭਰਾਵਾ, ਵੀ ਇਕੱਠ ਮਾਰ ਕੇ ਚੱਲੀਏ।
ਜੀ ਜੀ।
ਹੈਂ, ਅਗਲੇ ਦੇ ਘਰ ਲੱਸੀ ਲਿਜਾਣ ਲਿਜਾਣੀ ਹੈ ਲੱਸੀ ਤੇ ਉਹਦੇ ਘਰੇ ਵੀ ਉਹ ਦੂਰੋਂ ਵੇਖ ਕੇ ਆਖਿਆ ਕਰੇਗਾ ਹਾਂ ਕੋਈ ਲੱਸੀ ਲੈਣ ਵਾਲੀ ਆਉਂਦਾ, ਕਾਫਲਾ ਤੁਰਿਆ ਆਉਂਦਾ ਭਾਈ, ਬੰਦੇ ਆਉਂਦੇ ਨੇ, ਪਾਓ ਲੱਸੀ ਡੋਲੂ 'ਚ। ਕਮਾਲ ਹੋ ਗਈ ਹੈ ਜੀ।
ਮੈਂ ਵੀ ਇੱਕ ਇੱਧਰ ਕਮੈਂਟ ਤੋਂ ਵੀ ਹੱਸ ਰਿਹਾ, ਜਸਵਿੰਦਰ ਜੀ ਕਹਿੰਦੇ ਕਿ ਬਾਬਾ ਕਹਿੰਦਾ ਦੂਜਾ ਰਾਹ ਪੱਟਿਆ ਸੀ, ਮੈਂ ਸੋਚਿਆ ਡੁੱਲ ਨਾ ਜਾਵੇ, ਉਹ ਖੋ ਕੇ ਲੈ ਗਿਆ ਪਤੰਦਰ।
ਨਹੀਂ ਨਹੀਂ ਬਾਈ ਦੇਖੋ ਹੁਣ ਗੱਲ ਤੇ ਇਹ ਆ ਕਿ ਬਈ ਆਹ ਵਾਕਿਆ ਆਂਡੇ ਚੋਰੀ ਹੋਏ ਨੇ, ਕੀ ਹੋ ਕੀ ਚੋਰੀਆਂ, ਉਹ ਮੁੜ ਕੇ ਦੇਖੋ ਕਿੰਨੇ ਸ਼ਰਮਿੰਦਾ ਹੁੰਦੇ ਨਹੀਂ।
ਆਹੋ, ਆਂਡੇ ਵਾਲੀ ਵੀਡੀਓ ਵੀ ਆਈ ਕਿ ਨਹੀਂ?
ਮਤਲਬ ਕਿ ਸਾਡਾ ਤੇ ਕੰਮ ਨਾ ਹੁਣ ਗਿਆ ਜੇ ਸਮਝੋ, ਸਾਡਾ ਤੇ ਤਾਗੀ ਟੁੱਟ ਗਿਆ, ਕੋਈ ਪਤਾ ਨਹੀਂ।
ਜੀ ਜੀ। ਹੂੰ।
ਆਂਡੇ ਛੱਡੋ, ਕੁਕੜੀਆਂ ਪੁਰਾਣੇ ਸਮੇਂ 'ਚ ਕੁਕੜੀਆਂ ਚੱਕ ਲੈਂਦੇ ਸੀ ਲੋਕ ਸਰ। ਸਾਡੇ ਪਿੰਡ ਦਾ ਇੱਕ ਬਜ਼ੁਰਗ ਹੁੰਦਾ ਸੀ, ਅੰਤ ਮਰ ਗਿਆ, ਉਹ ਕੌਡੀ ਪਾ ਦਿੰਦਾ ਹੁੰਦਾ ਸੀ ਆਟੇ 'ਚ ਪਾ ਕੇ ਨਾ, ਉਹ ਕੌਡੀ ਉਹ ਕੌਡੀ ਗਲ ਲੱਗ ਜਾਣੀ, ਉਹਨੇ ਨਿਗਾਹ ਰੱਖਣੀ ਵੀ ਕੁਕੜੀ ਮਰ ਗਈ ਆ, ਉਹਨੇ ਚੁੱਕ ਕੇ ਲੈ ਜਾਣੀ, ਵਲੇਟ ਜਾਣੀ।
ਅੱਛਾ। ਹੂੰ। ਚਲੋ।
ਇਹ ਸਾਡਾ ਕੰਮ ਪਹਿਲਾਂ ਤੋਂ ਹੀ ਚੱਲਦਾ ਰਿਹਾ ਜੀ ਇਦਾਂ ਦਾ ਬੜਾ ਅਸੀਂ ਤੇ ਹਾਂ।
ਹੂੰ। ਬੇਅੰਤ ਸੰਧੂ ਸਾਹਿਬ, ਆਪਾਂ ਕਾਹਨੂੰ ਭਾਈ ਪਿੰਡ ਦਾ ਨਾਂ ਲੈਣਾ ਤੇ ਕਾਹਨੂੰ ਪਿੰਡ ਵਾਲੇ ਨੂੰ ਕੁਛ ਕਹਿਣਾ, ਇੱਕ ਅੱਧਾ ਹੁੰਦਾ ਕੋਈ ਨਾ ਕੋਈ, ਹੁਣ ਸਾਰੇ ਥੋੜ੍ਹੀ ਇੱਕੋ ਜਿਹੇ ਹੁੰਦੇ ਆ। ਤੇ ਪਰ ਚਲੋ ਵੈਸੇ ਹਾਸਾ ਵੀ ਇਸ ਗੱਲ 'ਤੇ ਆਪਾਂ ਹੱਸ ਵੀ ਸਕਦੇ ਹਾਂ ਤੇ ਇਸ ਗੱਲ 'ਤੇ ਰੋ ਵੀ ਸਕਦੇ ਹਾਂ ਵੀ ਇਹੋ ਜਿਹਾ ਕੁਛ ਵੀ ਅਸੀਂ ਦੇਖ ਰਹੇ ਹਾਂ ਤੇ ਇਹੋ ਜਿਹਾ ਕੁਝ ਵੀ ਹੋ ਰਿਹਾ।
ਖੈਰ ਚਲੋ ਅੱਗੇ ਚੱਲਦੇ ਹਾਂ ਥੋੜ੍ਹਾ ਜਿਹਾ।
ਆ ਜੀ, ਉਹ ਏਰੀਆ ਮਤਲਬ ਕਿ ਉਹੀ ਹੈ ਜੀ, ਏਰੀਆ ਉਹੀ ਹੈ, ਨਥਾਣਾ ਭਗਤਾ ਆ, ਏਰੀਆ ਉਹੀ ਹੈ ਜੀ।
ਹੂੰ ਹੂੰ ਜੀ, ਮੇਰੇ ਦਾਦੇ ਦੇ ਸਹੁਰਿਆਂ ਵੱਲ ਦਾ।
ਅੱਛਾ ਜੀ, ਤੁਹਾਡੇ ਦਾਦੀ ਜੀ ਉੱਥੋਂ ਦੇ ਹੈ, ਨਥਾਣਾ, ਪੂਲਾ, ਪੂਲੀ, ਪੂਲਾ ਪੂਲਾ ਪਿੰਡ ਹੈਗਾ ਬਲਕਾਰ ਸਿੱਧੂ ਦਾ।
ਹਾਂਜੀ ਹਾਂਜੀ, ਪੂਲੇ ਦੇ ਨੇ। ਹਾਂਜੀ ਬਿਲਕੁਲ, ਬਲਕਾਰ ਸਿੱਧੂ ਦੇ ਗੁਆਂਢ 'ਚ ਘਰ ਹੈ।
ਅੱਛਾ ਜੀ, ਹਾਂ, ਬਲਕਾਰ ਸਿੱਧੂ ਦਾ ਪਿੰਡ ਹੈ ਪੂਲਾ, ਪੂਲਾ ਪੂਲੀ ਕੋਲੋਂ ਕੋਲੀ।
ਹੂੰ ਹਾਂਜੀ ਹਾਂਜੀ, ਬਿਲਕੁਲ।
ਹਾਂਜੀ।